ਸਤਿ ਸ਼੍ਰੀ ਅਕਾਲ, America News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਰੰਪ ਨੇ ਮੋਦੀ, ਪੁਤਿਨ ਤੇ ਜਿਨਪਿੰਗ ਦੀ ਤਸਵੀਰ ਕੀਤੀ ਸਾਂਝੀ, ਕਿਹਾ ਭਾਰਤ ਤੇ ਟੈਰਿਫ ਜ਼ਰੂਰੀ ਸਨ। ਟੈਕਸਾਸ ਦੇ ਵਿੱਚ ਟਰੱਕ ਡਰਾਈਵਰਾਂ ਦੇ ਲਈ ਨਵੇਂ ਨਿਯਮ, ਸਰਕਾਰ ਨੇ ਕਿਹਾ ਅੰਗਰੇਜ਼ੀ ਬਿਲਕੁਲ ਜ਼ਰੂਰੀ। ਡੋਨਾਲਡ ਟਰੰਪ ਨੇ ਲਿਆ ਵੱਡਾ ਯੂ ਟਰਨ, 25% ਤੋਂ ਘਟਾ ਕੇ ਟੈਰਿਫ ਕੀਤੇ 15%। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ, ਰੂਸ ਤੇ ਚੀਨ ਦੇ ਮੁਖੀਆਂ ਦੀ ਇੱਕ ਤਸਵੀਰ ਆਪਣੇ social media platform Truth Social ਦੇ ਉੱਤੇ ਸਾਂਝੀ ਕੀਤੀ ਹੈ। ਇੰਨਾ ਹੀ ਨਹੀਂ, ਟਰੰਪ ਨੇ ਆਖਿਆ ਕਿ ਅਸੀਂ ਭਾਰਤ ਤੇ ਰੂਸ ਨੂੰ ਚੀਨ ਤੋਂ ਹਾਰ ਗਏ ਹਾਂ। ਉਹਨਾਂ ਨੇ ਮੋਦੀ, ਪੁਤਿਨ ਤੇ ਜਿਨਪਿੰਗ ਦੀਆਂ ਫੋਟੋਆਂ ਪੋਸਟ ਕੀਤੀਆਂ ਨੇ। ਇਸ ਤੋਂ ਇਲਾਵਾ ਉਹਨਾਂ ਨੇ ਤਿੰਨਾਂ ਦੇ ਰਿਸ਼ਤੇ ਦੇ ਲਈ ਸ਼ੁਭਕਾਮਨਾਵਾਂ ਵੀ ਦਿੱਤੀਆਂ। ਟਰੰਪ ਨੇ ਬੀਤੇ ਕੱਲ੍ਹ ਆਖਿਆ ਸੀ ਕਿ ਭਾਰਤ ਤੇ ਟੈਰਿਫ ਲਗਾਉਣੇ ਜ਼ਰੂਰੀ ਸਨ। ਇਸ ਹਫ਼ਤੇ ਬੀਜਿੰਗ 'ਚ ਸ਼ੰਘਾਈ ਸਹਿਯੋਗ ਸੰਗਠਨ ਦੀ ਮੀਟਿੰਗ ਤੋਂ ਬਾਅਦ ਭਾਰਤ, ਚੀਨ ਤੇ ਰੂਸ ਦੀ ਸਾਂਝ ਨੇ ਪੂਰੀ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਸ ਦੌਰਾਨ ਭਾਰਤ ਉੱਤੇ ਧੜਾਧੜ ਟੈਰਿਫ ਲਾਉਣ ਵਾਲੇ ਟਰੰਪ ਦੇ ਚਿਹਰੇ ਉੱਤੇ ਸਭ ਤੋਂ ਵਧੇਰੇ ਚਿੰਤਾਵਾਂ ਨਜ਼ਰ ਆ ਰਹੀਆਂ ਨੇ। ਭਾਰਤ ਦੀ ਚੀਨ ਤੇ ਰੂਸ ਨਾਲ ਦੋਸਤੀ ਤੋਂ ਨਿਰਾਸ਼ ਹੋਏ ਡੋਨਾਲਡ ਟਰੰਪ ਨੇ ਆਪਣੇ ਟਰੂਥ ਸੋਸ਼ਲ ਅਕਾਊਂਟ ਤੋਂ ਪੋਸਟ ਕਰਦਿਆਂ ਆਖਿਆ ਕਿ ਇੰਜ ਜਾਪਦਾ ਹੈ ਅਸੀਂ ਭਾਰਤ ਤੇ ਰੂਸ ਨੂੰ ਸਭ ਤੋਂ ਡੂੰਘੇ ਹਨੇਰੇ ਚੀਨ ਨੂੰ ਗਵਾ ਦਿੱਤਾ ਹੈ। ਉਹਨਾਂ ਦਾ ਇਕੱਠੇ ਇੱਕ ਲੰਮਾ ਅਤੇ ਖੁਸ਼ਹਾਲ ਭਵਿੱਖ ਹੋਵੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਤਿਆਨਜਿਨ ਦੇ ਵਿੱਚ SCO ਸੰਮੇਲਨ 'ਚ ਇਕੱਠੇ ਵੇਖਿਆ ਗਿਆ। ਇਸ ਦੌਰਾਨ ਤਿੰਨਾਂ ਨੇਤਾਵਾਂ ਦੇ ਸੁਹਿਰਦ ਸੰਬੰਧਾਂ ਨੇ ਦੁਨੀਆ ਨੂੰ ਸੰਕੇਤ ਦਿੱਤਾ ਕਿ ਅਮਰੀਕੀ ਰਾਸ਼ਟਰਪਤੀ ਦੇ ਟੈਰਿਫ ਯੁੱਧ ਦੇ ਵਿਚਾਲੇ ਇੱਕ ਨਵਾਂ ਵਿਸ਼ਵ ਵਿਵਸਥਾ ਆਕਾਰ ਲੈ ਰਹੀ ਹੈ। ਕਈ ਮਾਹਰਾਂ ਨੇ ਇਸ ਮੁਲਾਕਾਤ ਨੂੰ ਬਹੁਤ ਮਹੱਤਵਪੂਰਨ ਦੱਸਿਆ ਹੈ। ਵਿਦੇਸ਼ ਮੰਤਰਾਲੇ ਦੀ ਪ੍ਰੈਸ ਬਰੀਫਿੰਗ ਦੌਰਾਨ ਟਰੰਪ ਦੇ ਬਿਆਨ ਤੇ ਪ੍ਰਤੀਕਿਰਿਆ ਮੰਗਣ ਤੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਇਸ ਤੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਕਾਬਿਲੇ ਗੌਰ ਹੈ ਕਿ ਪਿਛਲੇ ਮਹੀਨੇ ਟਰੰਪ ਵੱਲੋਂ ਭਾਰਤ ਤੇ 50% ਟੈਰਿਫ ਲਗਾਉਣ ਤੋਂ ਬਾਅਦ ਭਾਰਤ ਅਮਰੀਕਾ ਸੰਬੰਧ ਬਹੁਤ ਤਣਾਅਪੂਰਨ ਹੋ ਗਏ ਨੇ। ਟਰੰਪ ਨੇ ਚੀਨ ਤੇ ਵੀ 145% ਦਾ ਵੱਡਾ ਟੈਰਿਫ ਲਗਾਇਆ ਹੈ, ਪਰ ਇਸ ਫੈਸਲੇ ਨੂੰ 90 ਦਿਨਾਂ ਲਈ ਮੁਲਤਵੀ ਕਰ ਦਿੱਤਾ। ਮਾਹਰਾਂ ਦਾ ਮੰਨਣਾ ਹੈ ਕਿ ਟਰੰਪ ਦੇ ਸਖਤ ਟੈਰਿਫ ਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਪ੍ਰਧਾਨ ਮੰਤਰੀ ਮੋਦੀ ਤੇ ਭਾਰਤ ਤੇ ਵਾਰ-ਵਾਰ ਕੀਤੀਆਂ ਗਈਆਂ ਟਿੱਪਣੀਆਂ ਨੇ ਭਾਰਤ ਨੂੰ ਚੀਨ ਤੇ ਰੂਸ ਤੇ ਅਮਰੀਕਾ ਵਿਰੋਧੀ ਬਲਾਕ ਦੇ ਨੇੜੇ ਧੱਕ ਦਿੱਤਾ ਹੈ। 7 ਸਾਲਾਂ ਬਾਅਦ ਪ੍ਰਧਾਨ ਮੰਤਰੀ ਮੋਦੀ ਦੀ ਚੀਨ ਫੇਰੀ ਨੇ ਸੰਬੰਧਾਂ 'ਚ ਵੱਡਾ ਬਦਲਾਅ ਦਿਖਾਇਆ ਹੈ। ਗਲਵਾਨ ਟਕਰਾਅ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਾਲੇ ਜੋ ਕੁੜੱਤਣ ਪੈਦਾ ਹੋਈ ਸੀ, ਉਹ ਤਿਆਨਜਿਨ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦਿੱਤੀ। ਸ਼ੀ ਜਿਨਪਿੰਗ ਨੇ ਪ੍ਰਧਾਨ ਮੰਤਰੀ ਮੋਦੀ ਦਾ ਬਹੁਤ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਹੈ, ਜੋ ਕਿ ਦੂਜੇ ਨੇਤਾਵਾਂ ਦੇ ਮੁਕਾਬਲੇ ਖਾਸ ਸੀ। ਦੁਵੱਲੀ ਮੀਟਿੰਗ 'ਚ ਦੋਵੇਂ ਨੇਤਾ ਵਿਰੋਧੀ ਨਹੀਂ, ਦੋਸਤ ਬਣਨ, ਸਰਹੱਦੀ ਵਿਵਾਦਾਂ ਨੂੰ ਹੱਲ ਕਰਨ ਤੇ ਵਪਾਰਕ ਸੰਬੰਧਾਂ ਨੂੰ ਮਜ਼ਬੂਤ ਕਰਨ ਤੇ ਸਹਿਮਤ ਹੋਏ ਨੇ।
ਗੱਲਬਾਤ ਤੋਂ ਬਾਅਦ ਜਿਨਪਿੰਗ ਨੇ ਕਿਹਾ ਕਿ ਭਾਰਤ ਅਤੇ ਚੀਨ ਲਈ ਦੋਸਤ ਤੇ ਚੰਗੇ ਗੁਆਂਢੀ ਬਣਨਾ ਤੇ ਅਜਗਰ ਯਾਨੀ ਕਿ ਚੀਨ ਤੇ ਹਾਥੀ ਯਾਨੀ ਕਿ ਭਾਰਤ ਦਾ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ। ਇਸ ਬਿਆਨ ਨੂੰ ਸੰਬੰਧਾਂ 'ਚ ਨਰਮੀ ਦਾ ਸਪਸ਼ਟ ਸੰਕੇਤ ਮੰਨਿਆ ਜਾ ਰਿਹਾ ਹੈ। ਤੇ ਉਧਰ ਫਲੋਰੀਡਾ ਦੇ ਵਿੱਚ ਵਾਪਰੇ ਟਰੱਕ ਹਾਦਸੇ ਤੋਂ ਬਾਅਦ ਅਮਰੀਕਾ ਦੇ ਵੱਖ-ਵੱਖ ਸੂਬਿਆਂ ਦੇ ਮੁਖੀ ਡਰੇ ਹੋਏ ਨੇ ਤੇ ਇਸ ਕਰਕੇ ਟਰੱਕ ਡਰਾਈਵਰਾਂ ਨੂੰ ਲੈ ਕੇ ਨਿਯਮਾਂ ਦੇ ਵਿੱਚ ਵੀ ਤਬਦੀਲੀ ਕੀਤੀ ਜਾ ਰਹੀ ਹੈ। ਹੁਣ ਅਮਰੀਕਾ ਦੇ ਟੈਕਸਾਸ ਰਾਜ ਦੇ ਵਿੱਚ ਟਰੱਕ ਡਰਾਈਵਰਾਂ ਵਾਸਤੇ ਨਵੇਂ ਨਿਯਮ ਬਣਾ ਦਿੱਤੇ ਗਏ ਨੇ। ਦਰਅਸਲ ਟਰੱਕ ਡਰਾਈਵਰਾਂ ਦੇ ਲਈ ਅੰਗਰੇਜ਼ੀ ਲਾਜ਼ਮੀ ਕਰ ਦਿੱਤੀ ਗਈ ਹੈ। ਜ਼ਰੂਰੀ ਬਣਾ ਦਿੱਤਾ ਗਿਆ ਹੈ ਕਿ ਟੈਕਸਾਸ ਦੇ ਵਿੱਚ ਨਾ ਕੇਵਲ ਜਿਹੜੇ ਟਰੱਕ ਡਰਾਈਵਰ ਨੇ, ਬਲਕਿ ਜਿਹੜੇ ਟੈਕਸਾਸ ਆਉਂਦੇ ਵੀ ਨੇ, ਉਹ ਵੀ ਅੰਗਰੇਜ਼ੀ ਜ਼ਰੂਰ ਜਾਣਦੇ ਹੋਣ, ਖਾਸ ਕਰਕੇ ਬੋਰਡਾਂ ਨੂੰ ਪੜ੍ਹ ਸਕਦੇ ਹੋਣ। ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ ਕਿਉਂਕਿ ਫਲੋਰੀਡਾ ਦੇ ਵਿੱਚ ਸਿੱਖ ਨੌਜਵਾਨ ਦੇ ਵੱਲੋਂ ਟਰੱਕ ਚਲਾਇਆ ਗਿਆ ਔਰ ਟਰੱਕ ਦੇ ਨਾਲ ਟਕਰਾ ਕੇ ਗਲਤ ਯੂ ਟਰਨ ਲੈਣ ਕਰਕੇ ਇੱਕ ਭਿਆਨਕ ਨਤੀਜਾ ਵੇਖਣਾ ਪਿਆ ਅਮਰੀਕਾ ਨੂੰ। ਤਿੰਨ ਲੋਕਾਂ ਦੀ ਕੀਮਤੀ ਜਾਨ ਚਲੀ ਗਈ, ਜਿਸ ਤੋਂ ਬਾਅਦ ਹੁਣ ਟੈਕਸਾਸ ਨੇ ਇਹ ਨਵੀਆਂ ਤਬਦੀਲੀਆਂ ਲਿਆਂਦੀਆਂ ਨੇ। ਇਸ ਦਾ ਪੰਜਾਬੀ ਭਾਈਚਾਰੇ ਦੇ ਨਾਲ ਜੁੜੇ ਟਰੱਕ ਡਰਾਈਵਰਾਂ ਤੇ ਵੱਡਾ ਅਸਰ ਪੈਂਦਾ ਹੋਇਆ ਵਿਖਾਈ ਦੇ ਰਿਹਾ, ਖਾਸ ਕਰਕੇ ਉਹਨਾਂ ਤੇ ਜੋ 2 ਨੰਬਰ ਦੇ ਵਿੱਚ ਅਮਰੀਕਾ ਗਏ ਸੀ, ਡੰਕੀ ਲਗਾ ਕੇ ਗਏ ਸੀਗੇ ਔਰ ਜਿਹੜੇ ਉੱਥੇ ਜਾ ਕੇ ਟਰੱਕ ਡਰਾਈਵਰ ਵਜੋਂ ਕੰਮ ਕਰ ਰਹੇ ਨੇ ਤੇ ਬਹੁਤ ਹੀ ਪੜ੍ਹੇ ਲਿਖੇ ਵੀ ਨੇ। ਟੈਕਸਾਸ ਦੇ ਗਵਰਨਰ ਗ੍ਰੈਗ ਐਬਟ ਨੇ ਨਵਾਂ ਹੁਕਮ ਜਾਰੀ ਕੀਤਾ ਹੈ ਕਿ ਸਾਰੇ ਕਮਰਸ਼ੀਅਲ ਟਰੱਕ ਡਰਾਈਵਰਾਂ ਨੂੰ ਅੰਗਰੇਜ਼ੀ ਬੋਲਣੀ ਤੇ ਸਮਝ ਆਉਣੀ ਚਾਹੀਦੀ ਹੈ। ਹੁਣ ਟੈਕਸਾਸ ਪਬਲਿਕ ਸੇਫਟੀ ਵਿਭਾਗ ਡਰਾਈਵਰਾਂ ਦੀ ਲਾਇਸੈਂਸ ਟੈਸਟ ਤੇ ਰੋਡ ਇਨਸਪੈਕਸ਼ਨ ਦੌਰਾਨ ਅੰਗਰੇਜ਼ੀ ਯੋਗਤਾ ਦੀ ਜਾਂਚ ਕਰੇਗਾ। ਇਸ ਨਵੇਂ ਨਿਯਮ ਨਾਲ ਉਹ ਛੋਟ ਖਤਮ ਹੋ ਗਈ ਹੈ ਜੋ ਪਹਿਲਾਂ ਸਿਰਫ ਰਾਜ ਦੇ ਅੰਦਰ ਚੱਲਣ ਵਾਲੇ ਡਰਾਈਵਰਾਂ ਲਈ ਸੀ। ਜੂਨ ਦੇ ਅਖੀਰ ਤੋਂ ਲੈ ਕੇ ਹੁਣ ਤੱਕ ਅੰਗਰੇਜ਼ੀ ਮਿਆਰ ਨੂੰ ਪੂਰਾ ਕਰਨ 'ਚ ਅਸਫਲ ਰਹਿਣ ਲਈ ਲਗਭਗ 445 ਡਰਾਈਵਰਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਗਵਰਨਰ ਐਬਟ ਨੇ ਕਿਹਾ ਕਿ ਇਹ ਕਦਮ ਹਾਈਵੇਜ਼ ਤੇ ਸੁਰੱਖਿਆ ਲਈ ਲਾਜ਼ਮੀ ਹੈ ਤਾਂ ਜੋ ਹਰ ਡਰਾਈਵਰ ਸੜਕ ਦੇ ਨਿਯਮਾਂ ਅਤੇ ਸਾਈਨਾਂ ਨੂੰ ਸਮਝ ਸਕੇ। ਕਾਬਿਲੇ ਗੌਰ ਹੈ ਕਿ 12 ਅਗਸਤ 2025 ਨੂੰ ਫਲੋਰੀਡਾ 'ਚ ਹੋਏ ਇੱਕ ਦੁਖਦਾਈ ਸੜਕ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ। ਪੰਜਾਬ ਦੇ ਇੱਕ ਭਾਰਤੀ ਟਰੱਕ ਡਰਾਈਵਰ ਦੀ ਲਾਪਰਵਾਹੀ ਕਾਰਨ ਤਿੰਨ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਗਈ ਅਤੇ ਫਿਰ ਉਹਨਾਂ ਨੂੰ ਜ਼ਿੰਦਗੀ ਗਵਾਉਣੀ ਪਈ, ਇਹ ਵੀ ਕਿਹਾ ਗਿਆ। ਇਸ ਫੈਸਲੇ ਦਾ ਭਾਰਤੀ ਟਰੱਕ ਡਰਾਈਵਰਾਂ, ਖਾਸ ਕਰਕੇ ਪੰਜਾਬੀ ਭਾਈਚਾਰੇ ਦੇ ਲੋਕਾਂ ਤੇ ਡੂੰਘਾ ਪ੍ਰਭਾਵ ਪੈ ਸਕਦਾ ਹੈ, ਜੋ ਅਮਰੀਕਾ ਦੇ ਟਰਾਂਸਪੋਰਟ ਖੇਤਰ 'ਚ ਕੰਮ ਕਰਨ ਦੀ ਯੋਜਨਾ ਬਣਾ ਰਹੇ ਨੇ। ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਯੂ ਟਰਨ ਵੇਖਣ ਨੂੰ ਮਿਲਿਆ। ਦਰਅਸਲ ਜਾਪਾਨ ਦੇ ਉੱਤੇ ਲਗਾਏ ਗਏ ਟੈਰਿਫਾਂ ਤੋਂ ਯੂ ਟਰਨ ਲੈ ਲਿਆ ਡੋਨਾਲਡ ਟਰੰਪ ਨੇ। ਟੈਰਿਫ 25% ਤੋਂ ਘਟਾ ਕੇ 15% ਤੱਕ ਕਰ ਦਿੱਤੇ ਗਏ ਨੇ ਔਰ ਟਰੰਪ ਤੇ ਜਾਪਾਨ ਨੇ ਆਪਸ ਦੇ ਵਿੱਚ ਨਵੇਂ ਸਮਝੌਤੇ ਵੀ ਕੀਤੇ ਨੇ, ਜਿਨ੍ਹਾਂ ਕਰਕੇ ਟਰੰਪ ਨੇ ਪੈਰ ਪਛਾਂ ਖਿੱਚੇ ਤੇ ਥੋੜੀ ਨਰਮੀ ਵਰਤੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕਾ ਅਤੇ ਜਾਪਾਨ ਵਿਚਾਲੇ ਨਵੇਂ ਵਪਾਰ ਸਮਝੌਤੇ ਨੂੰ ਲਾਗੂ ਕਰਨ ਵਾਲੇ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਨੇ। ਟਰੰਪ ਨੇ ਇਸ ਨੂੰ ਅਮਰੀਕਾ-ਜਾਪਾਨ ਵਪਾਰਕ ਸੰਬੰਧਾਂ ਦੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਿਹਾ ਹੈ। ਇਸ ਆਦੇਸ਼ ਦੇ ਅਨੁਸਾਰ ਹੁਣ ਜਾਪਾਨ ਤੋਂ ਅਮਰੀਕਾ ਆਉਣ ਵਾਲੇ ਲਗਭਗ ਸਾਰੇ ਸਮਾਨ ਤੇ 15% ਦਾ ਬੇਸਲਾਈਨ ਟੈਰਿਫ ਲਗਾਇਆ ਜਾਵੇਗਾ। ਹਾਲਾਂਕਿ ਕੁਝ ਖੇਤਰਾਂ ਨੂੰ ਇਸ ਤੋਂ ਛੋਟ ਦਿੱਤੀ ਗਈ ਹੈ। ਇਹਨਾਂ 'ਚ ਆਟੋਮੋਬਾਈਲ ਅਤੇ ਆਟੋ ਪਾਰਟਸ, ਐਰੋਸਪੇਸ ਉਤਪਾਦ, ਜੈਨਰਿਕ ਦਵਾਈਆਂ ਤੇ ਕੁਦਰਤੀ ਸਰੋਤ ਸ਼ਾਮਿਲ ਨੇ ਜੋ ਅਮਰੀਕਾ 'ਚ ਉਪਲਬਧ ਨਹੀਂ ਹਨ।
ਸ਼ੁਰੂ 'ਚ ਟਰੰਪ ਪ੍ਰਸ਼ਾਸਨ ਨੇ ਜਾਪਾਨ ਅਤੇ ਦੱਖਣੀ ਕੋਰੀਆ ਤੇ 25% ਟੈਰਿਫ ਲਗਾਉਣ ਦਾ ਪ੍ਰਸਤਾਵ ਰੱਖਿਆ ਸੀ, ਪਰ ਗੱਲਬਾਤ ਫਸ ਗਈ ਸੀ। ਲੰਮੀ ਚਰਚਾ ਤੋਂ ਬਾਅਦ ਹੁਣ 15% ਬੇਸਲਾਈਨ ਟੈਰਿਫ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਵਾਈਟ ਹਾਊਸ ਨੇ ਕਿਹਾ ਹੈ ਕਿ ਇਸ ਸਮਝੌਤੇ ਦਾ ਢਾਂਚਾ ਪਰਸਪਰਤਾ ਅਤੇ ਸਾਂਝੇ ਰਾਸ਼ਟਰੀ ਹਿੱਤਾਂ ਤੇ ਆਧਾਰਿਤ ਹੈ। ਇਸ ਸੌਦੇ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਜਾਪਾਨ ਨੇ ਅਮਰੀਕਾ 'ਚ ਲਗਭਗ 550 ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਦਾ ਵਾਅਦਾ ਕੀਤਾ ਹੈ। ਅਮਰੀਕੀ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਨਿਵੇਸ਼ ਹੁਣ ਤੱਕ ਦੇ ਇਤਿਹਾਸ 'ਚ ਸਭ ਤੋਂ ਵੱਡਾ ਹੋਵੇਗਾ। ਇਸ ਨਾਲ ਰੁਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣਗੇ, ਨਿਰਮਾਣ ਖੇਤਰ ਨੂੰ ਮਜ਼ਬੂਤੀ ਮਿਲੇਗੀ ਤੇ ਰਾਸ਼ਟਰੀ ਸੁਰੱਖਿਆ ਨੂੰ ਵੀ ਫਾਇਦਾ ਹੋਵੇਗਾ। ਸਮਝੌਤੇ ਦੇ ਤਹਿਤ ਜਾਪਾਨ ਅਮਰੀਕਾ ਤੋਂ ਵੱਡੀ ਮਾਤਰਾ 'ਚ ਸਮਾਨ ਖਰੀਦੇਗਾ। ਇਸ ਵਿੱਚ ਵਪਾਰਕ ਜਹਾਜ਼, ਰੱਖਿਆ ਉਪਕਰਨ ਅਤੇ ਅਰਬਾਂ ਡਾਲਰ ਦੇ ਖੇਤੀਬਾੜੀ ਉਤਪਾਦ ਸ਼ਾਮਿਲ ਨੇ। ਟੋਕੀਓ ਨੇ ਇਹ ਵੀ ਵਾਅਦਾ ਕੀਤਾ ਹੈ ਕਿ ਉਹ ਅਮਰੀਕੀ ਚੌਲਾਂ ਦੀ ਦਰਾਮਦ ਨੂੰ 75% ਵਧਾਏਗਾ। ਇਸ ਦੇ ਨਾਲ ਮੱਕੀ, ਸੋਇਆਬੀਨ, ਖਾਦ ਤੇ ਬਾਇਓਇਥਨੋਲ ਵਰਗੇ ਉਤਪਾਦਾਂ ਦੀ ਦਰਾਮਦ ਵੀ ਵਧੇਗੀ। ਅੰਦਾਜ਼ਾ ਲਗਾਇਆ ਗਿਆ ਹੈ ਕਿ ਇਸ ਨਾਲ ਅਮਰੀਕੀ ਖੇਤੀਬਾੜੀ ਨਿਰਯਾਤ ਹਰ ਸਾਲ ਲਗਭਗ 8 ਬਿਲੀਅਨ ਡਾਲਰ ਤੱਕ ਵਧੇਗਾ। ਸਮਝੌਤੇ ਦਾ ਟੀਚਾ ਹੈ ਅਮਰੀਕੀ ਉਤਪਾਦਾਂ ਲਈ ਇੱਕ ਵੱਡਾ ਬਾਜ਼ਾਰ ਪ੍ਰਦਾਨ ਕਰਨਾ, ਅਮਰੀਕੀ ਜਾਪਾਨ ਵਪਾਰ ਘਾਟੇ ਨੂੰ ਘਟਾਉਣਾ, ਨਿਵੇਸ਼ ਤੇ ਉਤਪਾਦਨ ਨੂੰ ਉਤਸ਼ਾਹਿਤ ਕਰਨਾ, ਰਾਸ਼ਟਰੀ ਸੁਰੱਖਿਆ ਜ਼ਰੂਰਤਾਂ ਨੂੰ ਧਿਆਨ 'ਚ ਰੱਖਣਾ। ਕਾਬਿਲੇ ਗੌਰ ਹੈ ਕਿ ਜਾਪਾਨੀ ਵਾਰਤਾਕਾਰ ਆਕਾਜ਼ਾਵਾ ਰਯੋਸੀ ਇਸ ਹਫ਼ਤੇ ਵਾਸ਼ਿੰਗਟਨ 'ਚ ਸਨ, ਜਦੋਂ ਟਰੰਪ ਨੇ ਆਦੇਸ਼ ਤੇ ਦਸਤਖਤ ਕੀਤੇ।
ਇਹ ਸਨ ਅੱਜ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨ ਤੇ। ਟਰੰਪ ਨੇ ਮੋਦੀ, ਪੁਤਿਨ ਤੇ ਜਿਨਪਿੰਗ ਦੀ ਤਸਵੀਰ ਕੀਤੀ ਸਾਂਝੀ, ਕਿਹਾ ਭਾਰਤ ਤੇ ਟੈਰਿਫ ਜ਼ਰੂਰੀ ਸਨ। ਟੈਕਸਾਸ ਦੇ ਵਿੱਚ ਟਰੱਕ ਡਰਾਈਵਰਾਂ ਦੇ ਲਈ ਨਵੇਂ ਨਿਯਮ, ਸਰਕਾਰ ਨੇ ਕਿਹਾ ਅੰਗਰੇਜ਼ੀ ਬਿਲਕੁਲ ਜ਼ਰੂਰੀ। ਡੋਨਾਲਡ ਟਰੰਪ ਨੇ ਲਿਆ ਵੱਡਾ ਯੂ ਟਰਨ, 25% ਤੋਂ ਘਟਾ ਕੇ ਟੈਰਿਫ ਕੀਤੇ 15%। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।